ਰਿਜ਼ਿਊਮ ਦੇ ਕੇ ਆ ਗਿਆ ਵੀ ਬਾਈ ਮੈਂ ਟੀਚਿੰਗ ਕਰਨੀ ਹੈ, ਵੀ ਮੈਨੂੰ ਦੱਸਿਓ।
ਅੱਛਾ ਜੀ।
ਮੈਂ ਉੱਥੇ ਉਹਨਾਂ ਨੇ ਮੈਨੂੰ ਕਿਹਾ ਕਿ ਡੈਮੋ ਕਲਾਸਿਸ ਦੇ ਲਈ ਆ ਜਾਓ। ਮੈਂ ਡੈਮੋ ਕਲਾਸਿਸ ਦੇ ਲਈ ਚਲੇ ਗਿਆ।
ਲੋ ਕਿੱਥੇ, ਚੰਡੀਗੜ੍ਹ ਕਿ ਇੱਥੇ ਲੋਕਲ ਹੀ ਸੀਗਾ ਕੋਈ?
ਬਾਈ ਲੋਕਲ ਹੀ ਸੀਗੇ ਰੋਪੜ ਹੀ। ਹੁਣ ਚਲੋ ਮੈਂ ਕਿਸੇ ਦਾ ਨਾਮ ਨਹੀਂ ਲਊਂਗਾ।
ਨਹੀਂ, ਨਾਮ ਚਲੋ ਕੀ ਲੈਣਾ।
ਨਹੀਂ ਨਹੀਂ, ਨਾਮ ਆਪਾਂ ਕਿਸੇ ਦਾ ਨਹੀਂ ਲੈਣਾ।
ਨਹੀਂ, ਠੀਕ ਆ।
ਅਤੇ ਮੈਂ ਚਲੇ ਗਿਆ ਉਹਨਾਂ ਕੋਲ ਜਾ ਕੇ, ਮੈਨੂੰ ਕਹਿੰਦੇ ਡੈਮੋ ਕਲਾਸ ਦੇ ਲਈ ਆ ਜਾਓ। ਮੈਂ ਡੈਮੋ ਕਲਾਸਿਸ ਦਿੱਤੀਆਂ, ਬੜਾ ਵਧੀਆ ਸਟੂਡੈਂਟ ਰਿਸਪੋਂਸ ਬਹੁਤ ਚੰਗਾ।
ਅੱਛਾ ਜੀ।
ਗੱਲ ਅੜ ਗਈ ਸੈਲਰੀ ਦੇ ਪਿੱਛੇ, ਬੰਦੇ ਘੱਟ ਆਫਰ ਕਰਦੇ ਸੀਗੇ। ਮੈਨੂੰ ਲੱਗਿਆ ਵੀ ਯਾਰ ਨਹੀਂ ਯਾਰ, ਇਹ ਤਾਂ ਬਿਲਕੁਲ ਹੀ ਕੁਛ ਨਹੀਂ ਹੈਗਾ, ਵੀ ਆਪ ਦਾ ਗੁਜ਼ਾਰਾ ਵੀ ਨਹੀਂ ਨਿਕਲਦਾ, ਵੀ ਇੰਨੀ ਮਿਹਨਤ ਕਰਨੀ ਆ।
ਹਾਂਜੀ। ਹੂੰ ਹੂੰ ਹੂੰ।
ਚਲੋ ਉਹ ਬੰਦੇ ਮੈਨੂੰ, ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ।
ਅੱਛਾ ਜੀ।
ਉਹ ਕਹਿੰਦੇ ਬਾਈ ਜੀ ਗੱਲ ਨਹੀਂ ਬਣਨੀ।
ਅੱਛਾ ਜੀ।
ਮੈਂ ਛੱਡ ਕੇ ਆ ਗਿਆ। ਉੱਥੋਂ ਮੈਨੂੰ ਥੋੜ੍ਹਾ ਜਿਹਾ ਫੇਰ ਹੋ ਗਿਆ ਯਾਰ ਵੀ ਨਹੀਂ ਯਾਰ, ਜੇ ਕਰਨਾ ਤਾਂ ਆਪ ਦਾ ਕਰਨਾ, ਕੁਛ ਨਹੀਂ ਹੈਗਾ, ਇਨਫਰਾਸਟਰਕਚਰ ਚਾਹੀਦਾ, ਮੈਂ ਕਰ ਸਕਦਾ ਆਪਣਾ। ਮੈਂ ਕੀ ਕੀਤਾ, ਮੈਂ ਆਪਣੇ ਦੋਸਤਾਂ ਨੂੰ ਫੋਨ ਕੀਤਾ। ਮੇਰੇ ਦੋ ਦੋਸਤ ਨੇ, ਇੱਕ ਏਅਰ ਫੋਰਸ 'ਚ ਹੈ, ਮੁੰਡੇ ਦਾ ਨਾਮ ਗਗਨ ਹੈ, ਦੂਜਾ ਮੁੰਡਾ ਆਰਮੀ 'ਚ, ਉਹਦਾ ਨਾਮ ਵਰਿੰਦਰ ਹੈ।
ਅੱਛਾ ਜੀ। ਅੱਛਾ ਜੀ।
ਬਾਕੀ ਮੇਰੇ ਮਿੱਤਰ ਕੈਨੇਡਾ ਗਏ ਹੋਏ ਆ, ਬਹੁਤ ਚੰਗੇ ਸੈਟਲ ਆ। ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਮੈਂ ਉਹਨਾਂ ਨੂੰ ਕਿਹਾ ਯਾਰ ਮੈਨੂੰ ਹੈਗੇ ਪੈਸਿਆਂ ਦੀ ਨੀਡ, ਵੀ ਮੈਂ ਇੱਦਾਂ ਦਾ ਆਪਣਾ।
ਹਾਂਜੀ।